ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁੱਜੇ ਭਾਰਤੀ ਕਿਸਾਨ ਯੂਨੀਅਨ ਸਿੱਧਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਮਲੋਟ ਵਿੱਚ ਹੋਈ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਇਸ ਦੌਰਾਨ ਹੀ ਉਹਨਾਂ ਨੇ ਕਿਹਾ ਕਿ ਇਹ ਘਟਨਾ ਭਾਜਪਾ ਲੀਡਰਸ਼ਿਪ ਵੱਲੋਂ ਕੀਤੀ ਜਾ ਰਹੀ ਗਲਤ ਬਿਆਨਬਾਜ਼ੀ ਦਾ ਵੀ ਨਤੀਜਾ ਹੈ। ਉਹਨਾਂ ਕਿਹਾ ਕਿ ਕਿਸਾਨ ਪੂਰੀ ਤਰ੍ਹਾਂ ਨਾਲ ਸ਼ਾਂਤਮਈ ਅੰਦੋਲਨ ਕਰ ਰਹੇ ਨੇ। 26 ਮਾਰਚ ਦਾ ਬੰਦ ਵੀ ਸ਼ਾਂਤਮਈ ਰਿਹਾ, ਲੇਕਿਨ ਭਾਜਪਾ ਲੀਡਰਸ਼ਿਪ ਵੱਲੋਂ ਲਗਾਤਾਰ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਸੰਯੁਕਤ ਮੋਰਚੇ ਵੱਲੋਂ ਪਹਿਲਾਂ ਵੀ ਉਹਨੂੰ ਕੰਡੈਮ ਕਰ ਚੁੱਕੇ ਹਾਂ ਔਰ ਅਸੀਂ ਵੀ ਇਹ ਕਹਾਂਗੇ ਕਿ ਉਹ ਚੰਗਾ ਨਹੀਂ ਹੋਇਆ। ਉਹ ਅਜਿਹੀ ਘਟਨਾਵਾਂ ਹੋਣੀਆਂ ਮਤਲਬ ਪੰਜਾਬ ਲਈ ਔਰ ਇਸ ਅੰਦੋਲਨ ਲਈ ਇਹ ਮਤਲਬ ਪੋਜ਼ੀਟਿਵ ਨਹੀਂ ਹੈ। ਅਗਰ ਅੰਦੋਲਨ ਜਿੱਤਣਾ ਤਾਂ ਸਾਨੂੰ ਸ਼ਾਂਤੀ ਬਣਾ ਕੇ ਹੀ ਰੱਖਣੀ ਪਏਗੀ। ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਅਜਿਹਾ ਕੁਛ ਨਹੀਂ ਹੋਣਾ ਚਾਹੀਦਾ, ਅਜਿਹਾ ਕੁਛ ਜਿਹੜਾ ਹੋ ਰਿਹਾ ਹੈ ਗਲਤ ਹੋ ਰਿਹਾ ਹੈ, ਇਹਦੇ ਤੋਂ ਮਤਲਬ ਬਚਾਅ ਰੱਖੋ। ਪਰ ਨਾਲ ਅਗਲੀ ਗੱਲ, ਇੱਕ ਦੋ ਤਿੰਨ ਗੱਲਾਂ ਇਹਦੇ 'ਚ ਨਜ਼ਰ ਆ ਰਹੀਆਂ। ਇੱਕ ਤਾਂ ਇਹ ਕਿ ਬੀਜੇਪੀ ਦੀ ਲਗਾਤਾਰ ਜਿਹੜੀ ਬਿਆਨਬਾਜ਼ੀ ਹੈ ਨਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਕਿਰਪਾ ਕਰਕੇ ਆਪਣੀ ਬਿਆਨਬਾਜ਼ੀ 'ਤੇ ਕੁਛ ਕੰਟਰੋਲ ਕਰੋ, ਤਾਂ ਕਿ ਲੋਕਾਂ ਦੇ ਅੰਦਰ ਜਿਹੜੀ ਤੁਹਾਡੀ ਬਿਆਨਬਾਜ਼ੀ ਤੋਂ ਪ੍ਰਭਾਵਿਤ ਹੋ ਕੇ ਲੋਕ ਗੁੱਸਾ ਉਹਨਾਂ ਲੋਕਾਂ ਦੇ ਅੰਦਰ ਜਿਹੜਾ ਇੱਕ ਲਾਵਾ ਬਣ ਕੇ ਮਤਲਬ ਫੁੱਟ ਰਿਹਾ ਨਾ, ਉਹਨੂੰ ਆਪਾਂ ਸਾਰੇ ਰਲ ਮਿਲ ਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਹੋਏਗਾ। ਅਗਰ ਇਕੱਲੇ ਅਸੀਂ ਕਹੀ ਚੱਲਾਂਗੇ ਸ਼ਾਂਤੀ ਕਰੋ, ਸ਼ਾਂਤੀ ਕਰੋ, ਸਾਡੇ ਇਕੱਲਿਆਂ ਦੇ ਕਹਿਣ 'ਤੇ ਲੋਕਾਂ ਲਈ ਸ਼ਾਂਤੀ ਨਹੀਂ ਹੁੰਦੀ। ਤੁਸੀਂ ਵੀ ਸ਼ਾਂਤੀ ਨੂੰ ਬਹਾਲ ਕਰਨ ਦੇ ਵਿੱਚ ਸਾਡੀ ਮਦਦ ਕਰੋ। ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ, ਮੈਨੂੰ ਇੱਕ ਗੱਲ ਇਹ ਵੀ ਨੋਟ ਹੋਈ ਲੱਗੀ ਹੈ, ਜਿਹੜੀ ਕੱਲ੍ਹ ਲੱਗੀ ਹੈ, ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਵੀ ਮਿਸਮੈਨੇਜਮੈਂਟ ਹੋਈ ਹੈ, ਕਿਉਂਕਿ ਜਦੋਂ ਹਜੂਮ ਇਕੱਠਾ ਹੋਇਆ, ਲੋਕ ਹੋਏ, ਉਹਨਾਂ ਲੋਕਾਂ ਨੂੰ ਜਿੰਨਾ ਚਿਰ ਮਤਲਬ ਸੈੱਟ ਨਹੀਂ ਸੀ ਹੁੰਦੀ ਗੱਲ, ਓਨਾ ਚਿਰ ਮਤਲਬ ਪੁਲਿਸ ਨੂੰ ਚਾਹੀਦਾ ਸੀਗਾ ਕਿ ਉਹਨਾਂ ਨੂੰ, ਐਮਐਲਏ ਨੂੰ ਉੱਥੋਂ ਮਤਲਬ ਕੱਢਣਾ ਨਹੀਂ ਚਾਹੀਦਾ ਸੀ। ਔਰ ਉਹ ਇੱਕ ਤਰ੍ਹਾਂ ਮੈਂ ਕਹੂੰਗਾ ਕਿ ਉਹ ਮਿਸਮੈਨੇਜਮੈਂਟ ਨੇ ਵੀ ਇਹਦੇ ਵਿੱਚ ਕੁਛ ਨਾ ਕੁਛ ਪਾਰਟ ਪਲੇ ਹੋ ਗਿਆ। ਔਰ ਜਾਣਬੁੱਝ ਕੇ ਕੋਈ ਨਹੀਂ ਕਰਦਾ ਹੁੰਦਾ, ਇਹ ਸੁਭਾਵਿਕ ਜਿਹੜੀਆਂ ਗੱਲਾਂ ਹੁੰਦੀਆਂ। ਔਰ ਜਿਹੜੀ ਪਬਲਿਕ ਹੈ, ਪਬਲਿਕ ਅੱਜ ਕਿਸੇ ਇੱਕ ਦੀ ਬੱਝੀ ਹੋਈ ਨਹੀਂ ਗੀ। ਸੰਯੁਕਤ ਮੋਰਚਾ ਚੱਲ ਰਿਹਾ ਜੀ। ਸੰਯੁਕਤ ਮੋਰਚੇ ਦੇ ਵਿੱਚ ਕੋਈ ਵੀ ਕਿਸੇ ਜਥੇਬੰਦੀ ਵੱਲੋਂ ਆਉਂਦਾ ਹੈ, ਕੋਈ ਵਪਾਰੀਆਂ ਦੀ ਜਥੇਬੰਦੀ ਵੱਲੋਂ ਆਉਂਦਾ ਹੈ, ਕੋਈ ਕਿਸੇ ਮਤਲਬ ਰੇਹੜੀ ਫੜੀਆਂ ਵਾਲਿਆਂ ਦੀ ਜਥੇਬੰਦੀ ਵੱਲੋਂ ਆਉਂਦਾ, ਉਹ ਵੀ ਆਪਦਾ ਮਤਲਬ ਅੰਦੋਲਨ 'ਚ ਹਿੱਸਾ ਪਾਉਣਾ ਚਾਹੁੰਦਾ ਹੈ। ਤੇ ਅੱਜ ਜਨ ਅੰਦੋਲਨ ਬਣ ਚੁੱਕਿਆ, ਹਰ ਇੱਕ ਇਸ ਅੰਦੋਲਨ ਦਾ ਪਾਰਟਨਰ ਹੈ ਤੇ ਹਰ ਆਪਣੀ ਮਤਲਬ ਜ਼ਿੰਮੇਵਾਰੀ ਸਮਝੇ ਕਿ ਆਪਾਂ ਸਾਰੇ ਰਲ ਕੇ ਇਸ ਲੜਾਈ ਨੂੰ ਲੜ ਰਹੇ ਹਾਂ। ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ ਕਿ ਇਸ ਅੰਦੋਲਨ ਨੂੰ ਸ਼ਾਂਤ ਰੱਖੀਏ। ਸ਼ਾਂਤ ਰੱਖਾਂਗੇ ਤਾਂ ਅੰਦੋਲਨ ਜਿੱਤਾਂਗੇ। ਅਗਰ ਅੰਦੋਲਨ ਅਸੀਂ ਮਤਲਬ ਭੜਕਾ ਬੈਠੇ ਤਾਂ ਅੰਦੋਲਨ ਸਾਡੇ ਕੋਲ ਹੱਥੋਂ ਕਿਤੇ ਨੁਕਸਾਨ ਨਾ ਕਰ ਲਈਏ ਅੰਦੋਲਨ ਦਾ। ਅੰਦੋਲਨ ਜਿੱਤਣਾ ਬਹੁਤ ਜ਼ਰੂਰੀ ਹੈ। ਇਹ ਲੋਕਾਂ ਦੀ ਹੋਂਦ ਦਾ ਸਵਾਲ ਹੈ, ਲੋਕਾਂ ਦੀ ਰੋਜੀ ਰੋਟੀ ਦਾ ਸਵਾਲ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.